ਤਿਆਰ ਕਰਨ ਵਾਸਤੇ ਖੇਤੀ ਯੋਗ, ਉਹ ਰੇਤ ਨੂੰ ਚੱਕਣ ਦੀ ਜਿਹੜੀ ਵੱਡੀ ਲੋੜ ਪਏਗੀ ਤੇ ਉਹਦੇ ਵਾਸਤੇ ਟਰੈਕਟਰ ਕੰਮ ਕਰਨਗੇ, ਟਰਾਲੀਆਂ ਕੰਮ ਕਰਨਗੀਆਂ ਤੇ ਟਰੈਕਟਰਾਂ ਦੇ ਵਿੱਚ ਡੀਜ਼ਲ ਪੈਂਦਾ ਹੈ, ਡੀਜ਼ਲ ਦੀ ਵੱਡੀ ਜਿਹੜੀ ਹੈ ਉਹ ਜ਼ਰੂਰਤ ਹੋਏਗੀ ਤੇ ਅਸੀਂ ਕੋਸ਼ਿਸ਼ ਕਰਾਂਗੇ। ਆਉਂਦੀਆਂ ਜੀ।
ਜੀ, ਜੀ। ਇਹ ਤਾਂ ਸਦਾ ਹੀ ਕਰਦੇ ਹਰ ਸਾਲ ਹੀ ਜੀ।
ਇਹ ਸਾਡੇ ਅਖਾਣ ਵੀ ਹੈ।
ਹਾਂਜੀ, ਹਾਂਜੀ।
ਤੇ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਜਿਨ੍ਹਾਂ ਸੰਤਾਂ ਮਹਾਂਪੁਰਖਾਂ ਨੂੰ, ਕਾਰ ਸੇਵਾ ਵਾਲਿਆਂ ਨੂੰ ਅਸੀਂ ਰੱਜ ਰੱਜ ਕੇ ਭੰਡਦੇ ਰਹੇ ਹਾਂ, ਅੱਜ ਉਹੀ ਨਜ਼ਰ ਆ ਰਹੇ ਨੇ ਹੜ੍ਹਾਂ ਦੇ ਵਿੱਚ ਸਹਾਇਤਾ ਕਰਦੇ।
ਬੰਦਿਆਂ ਤੱਕ ਸਾਡੇ ਬਾਊਪੁਰ ਤੋਂ ਸਰਪੰਚ ਸਾਹਿਬ ਨੇ, ਬਾਊਪੁਰ ਜਦੀਦ ਦੇ।
ਅੱਛਾ, ਬਾਊਪੁਰ ਕਿੱਥੇ ਰਹਿ ਗਿਆ ਪਿੰਡ?
ਨਿਸ਼ਾਨ ਸਾਹਿਬ ਵਿੱਚ ਆ ਤੋਂ। ਅੱਛਾ ਜੀ। ਤੇ ਮੈਂ ਸਾਂਗਰਾ ਪਿੰਡ ਦਾ ਨੰਬਰਦਾਰ ਹਾਂ। ਉਹ ਸਾਹਮਣੇ ਆ ਜੀ, ਉਹ ਸਾਹਮਣੇ ਪਿੰਡ ਆ, 12-12 ਫੁੱਟ ਉੱਤੇ ਪਾਣੀ। ਤੇ ਬਾਕੀ ਸਾਡੇ ਇੱਥੇ ਤਿੰਨ ਸਰਪੰਚ ਸਾਹਿਬਾਨ, ਪੰਚਾਇਤਾਂ ਨੇ, ਮੈਂ ਨੰਬਰਦਾਰ ਤੇ 28 ਮੈਂਬਰੀ ਸਾਡੀ ਕਮੇਟੀ ਹੈ। ਕਿਉਂਕਿ ਸਾਨੂੰ ਮੁਸ਼ਕਲ ਇਹ ਆਈ ਸੀ ਕਿ ਭਾਈ ਅੰਮ੍ਰਿਤਪਾਲ ਦਾ ਗਰੁੱਪ ਜਿਹੜਾ ਉਹ ਅੱਗੇ ਲੱਗਾ ਹੈਗਾ। ਉਹ ਕੀ ਕਰਦੇ ਆ ਵੀ ਜਦੋਂ ਸਾਰਿਆਂ ਨੂੰ ਜੋ ਰਾਸ਼ਨ ਜਿਹਨੂੰ ਆਇਆ ਚਲਾਈ। ਅਸੀਂ ਬੇਨਤੀ ਕੀਤੀ ਉਹਨਾਂ ਨੂੰ ਹੱਥ ਜੋੜ ਕੇ ਵੀ ਸਾਡੇ ਜਿਹੜੇ ਲੋਕਲ ਬੰਦੇ ਉਹਨਾਂ ਨੂੰ ਨਾਲ ਲੈ ਕੇ ਤੇ ਤੁਸੀਂ ਇਹਦਾ ਦੋ ਚਾਰ ਮੈਂਬਰ ਸਾਡੇ ਲਾਗੇ ਜਦੋਂ ਤੁਸੀਂ ਵੰਡਣੀ ਆ, ਉਹਨਾਂ ਨੂੰ ਦੱਸ ਕੇ ਵੰਡਿਆ ਕਰੋ। ਜਿਹੜੇ ਹੜ੍ਹ ਪ੍ਰਭਾਵਿਤ ਲੋਕ, ਸੰਗਤ ਨੇ ਦਿੱਤਾ ਹੜ੍ਹ ਪੀੜਤਾਂ ਨੂੰ, ਤੇ ਹੜ੍ਹ ਪੀੜਤਾਂ ਨੂੰ ਦਿਓ। ਉਹ ਸਾਨੂੰ ਕਹਿੰਦੇ ਵੀ ਇਹ ਸਾਡਾ ਜਿਹੜਾ ਵਾ ਪੂਰੇ ਪੰਜਾਬ ਦਾ। ਤੇ ਅਸੀਂ ਕਿਹਾ ਵੀ ਬਾਬਾ ਜੀ, ਅਸੀਂ 2024, 27 ਚ ਇਲੈਕਸ਼ਨ ਨਹੀਂ ਜਿੱਤਣੀ, ਜਿਹਨੇ ਜਿੱਤਣੀ ਉਹ ਆਪਣੀ ਇਲੈਕਸ਼ਨ ਕੱਢੇ, ਵੱਖਰੀ ਗੱਲ। ਤੇ ਪਰ ਇਹ ਬੇਨਤੀ ਆ ਵੀ ਇੱਦਾਂ ਰਲ ਕੇ ਚੱਲੀਏ। ਚਲੋ ਨਹੀਂ ਸਾਡਾ ਚੱਲਿਆ, ਫਿਰ ਸਾਨੂੰ ਇਹ ਲੋਕਲ ਕਮੇਟੀ ਉਹਨਾਂ ਤੋਂ ਬਾਅਦ ਬਣਾਉਣੀ ਪਈ। ਅਸੀਂ ਚਾਹੁੰਦੇ ਹਾਂ ਵੀ ਸਾਡਾ ਇੱਕ ਤਾਂ ਤੁਸੀਂ ਵੀ ਆਪਣੇ ਲੈਵਲ ਤੇ ਆਵਾਜ਼ ਚੁੱਕਣੀ ਆ ਵੀ ਇਹ ਜਿਹੜਾ ਦਰਿਆ ਵਗਦਾ, ਇਹ ਸਾਡੀਆਂ ਮਾਲਕੀ ਜ਼ਮੀਨਾਂ ਦੇ ਵਿੱਚ। ਜਿਹੜੀ ਸਾਡੇ ਤੇ ਇੱਕ ਧੱਬਾ ਲੱਗਾ ਵੀ ਇਹ ਲੋਕਾਂ ਨੇ ਦਰਿਆਵਾਂ ਦੀਆਂ ਜ਼ਮੀਨਾਂ ਮੱਲੀਆਂ। ਅਸੀਂ ਦਰਿਆ ਦੀ ਜ਼ਮੀਨ ਨਹੀਂ ਮੱਲੀ, ਸਗੋਂ ਦਰਿਆ ਨੇ ਸਾਡੀ ਜ਼ਮੀਨ ਮੱਲੀ, ਕਿਉਂਕਿ ਆਹ ਧੁੱਸੀ ਬੰਨ੍ਹ ਨੇ ਸਾਨੂੰ ਮਾਰਿਆ। 57-58 ਦੇ ਵਿੱਚ ਜਦੋਂ ਇਹ ਧੁੱਸੀ ਬੰਨ੍ਹ ਲੱਗਿਆ, ਉਦੋਂ ਪਹਿਲਾਂ ਸਾਡੇ ਜ਼ਮੀਨ ਇੱਥੇ ਪਾਣੀ ਨਹੀਂ ਖੜਦਾ, ਸੁਲਤਾਨਪੁਰ ਦੀਆਂ ਕੰਧਾਂ ਨਾਲ ਵੱਜਦਾ ਸੀ।
ਅੱਛਾ, ਪਾਣੀ ਵਸ ਜਾਂਦਾ।
ਪਾਣੀ ਖਿੱਲਰ ਜਾਂਦਾ ਸੀ ਤੇ SultaanpurLodhi 'ਚ ਪਾਣੀ ਹੁੰਦਾ ਸੀ ਤੇ ਸਾਡੇ ਏਰੀਆ ਜਿਹੜਾ ਇਹ ਵੱਜ ਜਾਂਦਾ ਸੀ। ਉਸ ਤੋਂ ਬਾਅਦ ਜਿਵੇਂ ਇਹ ਜਿਹੜਾ ਬੰਨ੍ਹ ਵੀ ਲਾਇਆ ਗਿਆ ਵਾ, ਇਹ ਸਰਕਾਰਾਂ ਵੱਲੋਂ ਸਿਰਫ ਪੰਜਾਬ ਲਈ ਨਹੀਂ ਲਾਇਆ ਗਿਆ, ਇਹ ਪੰਜਾਬ ਦੇ ਲੋਕਾਂ ਨੂੰ ਬਚਾਉਣ ਲਈ ਲਾਇਆ ਗਿਆ, ਇਹ ਲਾਇਆ ਗਿਆ ਰਾਜਸਥਾਨ ਨੂੰ ਪਾਣੀ ਦੇਣ ਵਾਸਤੇ। ਰਾਜਸਥਾਨ ਨੂੰ ਪਾਣੀ ਦੇਣ ਵਾਸਤੇ ਹਰੀਕੇ ਹੈੱਡ ਵਰਕਸ ਬਣਾਇਆ ਗਿਆ, ਉੱਥੇ ਜ਼ਮੀਨ ਐਕਵਾਇਰ ਹੋਈ ਤੇ ਨਹਿਰਾਂ ਦੀ ਵੀ ਜ਼ਮੀਨ ਐਕਵਾਇਰ ਹੋਈ। ਉਸ ਤੋਂ ਪਿੱਛੇ ਜਿੱਥੋਂ ਪਾਣੀ ਆ ਰਿਹਾ, ਕੋਈ ਐਕਵਾਇਰ ਨਹੀਂ ਹੋਈ।
ਤੇ ਜਦੋਂ ਪਾਣੀ ਉਹਨਾਂ ਦਾ ਹਰੀਕੇ ਹੈੱਡ ਬਣਾਇਆ ਤੇ ਪਾਣੀ ਨੂੰ ਰੋਕਿਆ ਤਾਂ ਪਾਣੀ ਖਿਲਰਿਆ, ਫਿਰ ਇਹਨਾਂ ਨੇ ਬੰਨ੍ਹ ਲਾਇਆ ਵੀ ਪਾਣੀ ਨੂੰ ਰੋਕ ਕੇ ਤੇ ਡਾਫ ਲਾ ਕੇ ਚੜਾਉਣਾ। ਉਹ ਜਦੋਂ ਪਾਣੀ ਸਾਡੇ ਏਰੀਏ ਦੇ ਵਿੱਚ ਉਦੋਂ ਤੋਂ ਫਿਰ ਖਿੱਲਰਨ ਲੱਗ ਗਿਆ। ਜਦੋਂ ਹੜ੍ਹ ਆਉਂਦਾ, ਹਰ ਸਾਲ ਅਸੀਂ ਹੜ੍ਹ ਪ੍ਰਭਾਵਿਤ ਆ। ਤੇ ਹੁਣ ਅਸੀਂ ਇਸ ਚੀਜ਼ ਦੀ ਆਵਾਜ਼ ਚੁੱਕਦੇ ਹਾਂ। ਅਸੀਂ ਇੱਕ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਵੀ ਬਣਾਈ ਤੇ ਜਿਉਂ ਗੁਰਦਾਸਪੁਰ ਤੋਂ ਲੈ ਕੇ ਫਾਜ਼ਿਲਕਾ ਤੱਕ ਸਾਰੇ ਸਾਡੇ ਨਾਲ ਕਮੇਟੀ ਮੈਂਬਰ ਜੁੜੇ ਆ, ਜਿਹੜੇ ਹੜ੍ਹ ਪੀੜਤ। ਤੇ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਆਪਣੇ ਲੈਵਲ ਤੇ ਇਹ ਗੱਲ ਕਰੋ ਕਿ ਇਸ ਦਰਿਆ ਦਾ ਕੋਈ ਪੱਕਾ ਹੱਲ ਕੀਤਾ ਜਾਵੇ, ਜਿਹੜਾ ਗੋਇੰਦਵਾਲ ਸਾਹਿਬ ਤੋਂ 1 ਕਿਲੋਮੀਟਰ ਦੇ ਵਿੱਚ ਹੀ ਲੰਘਦਾ, ਸਾਡੇ ਆ ਕੇ ਚੌੜਾ 7 ਕਿਲੋਮੀਟਰ ਹੋ ਜਾਂਦਾ ਜੀ ਏਰੀਆ। ਤੇ ਜੇ ਅੱਗੇ ਇਹਨਾਂ ਨੇ ਸਰਕਾਰਾਂ ਨੂੰ ਅਸੀਂ ਮੰਗ ਕਰਦੇ ਹਾਂ ਵੀ ਜੇ ਤੁਸੀਂ ਚਾਹੁੰਦੇ ਜੇ ਵੀ 1 ਕਿਲੋਮੀਟਰ ਤੋਂ ਵੱਧ ਏਰੀਆ ਰੱਖਣਾ, ਤੇ ਤੁਸੀਂ ਏਦਾਂ ਕਰੋ ਵੀ ਅੱਗੇ 2 ਕਿਲੋਮੀਟਰ, 3 ਕਿਲੋਮੀਟਰ, ਜਿੰਨਾ ਰੱਖਣਾ ਰੱਖ ਲਓ। ਸਾਡੀ ਜ਼ਮੀਨ ਜਿਹੜੀ ਆ, ਉਹਨੂੰ ਅਕਵਾਇਰ ਕਰੋ, ਉਹਦੇ ਵਿੱਚ ਦਰਿਆ ਵਗਾਓ ਡੂੰਘਾ 15-20 ਫੁੱਟ ਤੇ ਬੰਨ੍ਹ ਲਾ ਦਿਓ ਤੇ ਸਾਨੂੰ ਬਚਾ ਲਓ। ਹੁਣ ਜਿਹੜਾ ਸਾਡਾ ਦਰਿਆ ਵਾ, ਇਹਦੇ ਵਿੱਚ ਜਦੋਂ ਪਾਣੀ ਘਟ ਗਿਆ ਨਾ ਜੀ, ਤੇ 3 ਫੁੱਟ ਪਾਣੀ ਰਹਿ ਜਾਣਾ। 3 ਫੁੱਟ ਸੁੱਕ ਗਿਆ ਤੇ ਕਹਿਣਾ ਦਰਿਆ ਸੁੱਕ ਗਿਆ, 3 ਫੁੱਟ ਵੱਧ ਗਿਆ ਤੇ ਕਹਿਣਾ ਦਰਿਆ ਭਰ ਗਿਆ। ਇਹ ਚੀਜ਼ ਆ, ਨਾ ਡੀਸਿਲਟਿੰਗ ਹੁੰਦੀ ਆ ਤੇ ਨਾ ਸਾਨੂੰ ਇੱਥੋਂ ਮਤਲਬ ਲੋਕਾਂ ਨੂੰ।
ਅੱਛਾ, ਕਿੰਨੀ ਕਿੰਨੀ ਮਿੱਟੀ ਛੱਡ ਜੂਗਾ ਹੁਣ ਇਹ ਦਰਿਆ?
ਇਹ ਦਰਿਆ ਜਿਹੜਾ ਜੀ ਵੇਖੋ, ਜਦੋਂ ਸਾਡੀਆਂ ਜ਼ਮੀਨਾਂ ਦੇ ਵਿੱਚ ਦੀ ਲੰਘਦਾ ਨਾ, 2-3 ਦਿਨ ਪਾਣੀ ਲੰਘ ਜੇ ਮਿੱਟੀ ਵਾਲਾ ਤੇ 4-4 ਇੰਚ ਜ਼ਮੀਨ ਉੱਚੀ ਹੋ ਜਾਂਦੀ। ਤੇ ਇਹਨੂੰ ਤਾਂ ਹੋ ਗਿਆ ਅੱਜ 22 ਦਿਨ। ਹਾਂਜੀ, ਤੇ ਇਹਨੇ ਦਰਿਆ ਵੀ ਭਰਨਾ। ਚਲੋ ਸਾਡੀਆਂ ਜ਼ਮੀਨਾਂ ਦੇ ਵਿੱਚ ਪੈਣੀ ਪੈਣੀ, ਜਿੱਥੇ ਕਿਤੇ ਰੇਤ ਪੈ ਜਾਣੀ ਆ, ਕਿਤੇ ਟੋਆ ਪੈ ਜਾਣਾ ਵਾ, ਉਹ ਤਾਂ ਸਾਡੀ ਜਿਹੜੀ ਆ, ਹੁਣ 2023 ਚ ਪਾਣੀ ਆਇਆ, ਜਿਹੜੀਆਂ ਜ਼ਮੀਨਾਂ ਸਾਡੀਆਂ ਰੇਤ ਪੈ ਗਈ ਜਾਂ ਟੋਏ ਪੈ ਗਏ, ਉਹ ਬਣਾਈਆਂ 24 ਦੇ ਵਿੱਚ, 25 ਝੋਨਾ ਲਾਇਆ ਤੇ ਫੇਰ ਮਰ ਗਿਆ। ਵੀ ਸਾਡੀ ਬਹੁਤ ਵੱਡੀ ਤਰਾਸਦੀ ਆ। ਤੇ ਦੂਜੀ ਗੱਲ ਆ ਵੀ ਅਸੀਂ ਦਰਿਆ ਨਹੀਂ ਮੱਲਿਆ। ਕਿਰਪਾ ਕਰਕੇ ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ ਦੀ ਸੰਗਤ ਨੂੰ ਬੇਨਤੀ ਕਰਦੇ ਆ ਵੀ ਸਾਡੀ ਜ਼ਮੀਨ ਤੋਂ ਦਰਿਆ ਦਾ ਕਬਜ਼ਾ ਛੁਡਾ ਦਿੱਤਾ ਜਾਵੇ। ਇਹ ਆ।
ਅੱਛਾ, ਤਿੰਨ ਪਾਸੇ ਕਿਵੇਂ ਘਿਰਿਆ ਹੋਇਆ? ਸਤਲੁਜ ਐ ਹੁੰਦਾ ਹੈ, ਇੱਧਰੋਂ ਐ ਚੱਲ ਜਾਂਦਾ ਜੀ?
ਨਹੀਂ ਜੀ, ਇਹ ਸਤਲੁਜ ਨਹੀਂ, ਇਹ ਬਿਆਸ।
ਅੱਛਾ, ਇਹ ਬਿਆਸ ਹੈ?
ਇਹ ਬਿਆਸ ਹੈ। ਸਤਲੁਜ ਜਿਹੜਾ ਵਾ, ਤੁਸੀਂ ਗਿੱਦੜ ਪਿੰਡੀ ਜਾਓਗੇ, ਤੁਸੀਂ ਪਿੱਛੇ ਕਿਤੇ ਜਾਓਗੇ ਤਾਂ ਸਤਲੁਜ ਆ।
ਹਾਂ, ਹਾਂ।
ਅੱਛਾ। ਇਹ ਜਿਹੜਾ ਪਿੱਛੋਂ ਬਿਆਸ ਆ ਰਿਹਾ ਨਾ, ਗੋਇੰਦਵਾਲ ਸਾਹਿਬ ਤੋਂ ਅੱਗੇ ਆ ਕੇ ਇਹ ਏਦਾਂ ਦੋ ਫਾੜ ਹੋ ਗਿਆ।
ਬਿਆਸ ਆ ਰਿਹਾ।
ਦੋ ਫਾੜ ਹੋ ਕੇ ਅੱਗੇ ਜਾ ਕੇ ਫੇਰ ਇਕੱਠਾ ਹੋ ਗਿਆ।
ਅੱਛਾ।
ਸਾਡਾ ਪੰਜਾਬ ਦਾ ਮਿਨੀ ਸ੍ਰੀਲੰਕਾ।
ਕਿੰਨੇ ਪਿੰਡ ਆ ਗਏ ਵਿੱਚ?
16 ਪਿੰਡ, 16 ਤੋਂ ਵੀ ਜ਼ਿਆਦੇ ਨੇ, ਲੇਕਿਨ ਜਿਹੜੇ ਅਸੀਂ ਮਤਲਬ ਇੰਨੇ ਕੁ 16 ਹੀ ਆ ਅਸੀਂ ਗਿਣਦੇ ਆ।
ਜਿਹੜਾ ਬਾਊਪੁਰ ਦਾ ਏਰੀਆ ਜੀ,
ਬਾਊਪੁਰ ਤੇ ਸਾਂਗਰਾ ਮੇਨ ਨੇ, ਬਾਊਪੁਰ ਕਦੀਮ ਥੋੜਾ ਜਿਹਾ ਘੱਟ ਆ, ਬਾਕੀ ਡੇਰੇ ਆ, ਬਾਕੀ ਪਿੰਡਾਂ ਦੇ ਵਿੱਚ ਡੇਰੇ ਆ। ਕਈ ਇੱਥੇ ਇਦਾਂ ਦੇ ਪਿੰਡ ਵੀ ਹੈਗੇ ਵੀ ਜਿਹੜੇ ਪਾਸਿਓਂ ਆ ਕੇ ਵੀਰ ਜਿਹੜੇ ਸਾਡੇ ਇੱਥੇ ਖੇਤੀ ਕਰਦੇ, ਵੀ ਉਹਨਾਂ ਦੀਆਂ ਰਿਹਾਇਸ਼ਾਂ ਪਾਣੀ ਤੋਂ ਡਰਦਿਆਂ ਨੇ ਪਾਸੇ।
ਹੁਣ 16 ਪਿੰਡ ਜਿਹੜੇ ਇੱਥੇ ਇਸ ਏਰੀਏ ਦੇ ਪ੍ਰਭਾਵਿਤ।
ਪ੍ਰਭਾਵਿਤ ਨੇ।
ਬਹੁਤ ਵੱਡਾ ਨੁਕਸਾਨ।
ਇੱਥੇ 16, ਬਾਕੀ ਹੋਰ ਵੀ ਅੱਗੇ ਗਾਂਹ ਵੀ ਹੈ ਜੀ।
ਹਾਂਜੀ, ਅੱਗੇ।
ਆਲੀ ਖੁਰਦ ਦਾ, ਆਲੀ ਕਲਾਂ।
ਖੁਰਦ ਸਾਡੇ ਤੋਂ ਅੱਗੇ।
ਉਧਰ ਦਾ 40,000 ਕਿੱਲੇ ਦੇ ਕਰੀਬ ਨੁਕਸਾਨ ਲਗਭਗ ਹੋ ਗਿਆ।
ਕੱਲਾ ਸਾਡੇ
ਦੋ ਦੋ ਜਗ੍ਹਾ ਪਾਣੀ ਪਿਆ ਨਾ ਜੀ।
ਉੱਥੋਂ ਜਾ ਕੇ ਸੰਗਮ ਹੋ ਜਾਂਦਾ ਜੀ ਇਹਨਾਂ ਦਾ, ਬਿਆਸ ਦਾ ਤੇ ਸਤਲੁਜ ਦਾ ਆ ਕੇ ਹਰੀਕੇ ਹੈੱਡ।
ਤੇ ਉੱਥੇ ਤਾਂ ਉਹਨਾਂ ਨੇ ਡੰਪ ਬਣਾਇਆ ਇੰਨਾ ਜਿਹੜਾ ਮੰਨ ਲਓ ਇੱਕ ਚਬੱਚਾ ਬਣਾ ਲਿਆ, ਚਬੱਚਾ ਉਹਨਾਂ ਨੇ ਐਕਵਾਇਰ ਕਰ ਲਿਆ ਰਾਜਸਥਾਨ ਨੇ, ਨਹਿਰਾਂ ਨੂੰ ਪਾਣੀ ਦੇ ਦਿੱਤਾ। ਤੇ ਇੱਥੇ ਜਿਹੜਾ ਪਿੱਛੇ ਆ ਰਿਹਾ ਪਾਣੀ, ਮੰਨ ਲਓ ਮੋਟਰ ਇੱਕ ਚਬੱਚੇ 'ਚ ਪੈ ਰਹੀ, ਉਹਨੂੰ ਉਹਦੀ ਕੋਈ ਨਹੀਂ ਵੀ ਉਹ ਪਾਣੀ ਪੈ ਰਿਹਾ ਤੇ ਉਹ ਅਗਲਾ ਆਪਦਾ ਛੱਡ ਕੇ ਲੈ ਕੇ ਜਾ ਰਿਹਾ। ਨਾ ਇਹ ਡਾਊਨ ਸਟ੍ਰੀਮ ਨੂੰ ਛੱਡਦੇ ਆ, ਕਹਿੰਦੇ ਪਾਕਿਸਤਾਨ ਨੂੰ ਪਾਣੀ ਨਹੀਂ ਦੇਣਾ, ਤੇ ਨਾ ਇਹ ਨਹਿਰਾਂ ਨੂੰ ਦਿੰਦੇ, ਕਹਿੰਦੇ ਸਾਡੀਆਂ ਨਹਿਰਾਂ ਭਰ ਜਾਣੀਆਂ।
25% ਪਾਣੀ ਐਕਚੁਅਲੀ ਇਹਨਾਂ ਨੂੰ ਵਗਦਾ ਰੱਖਣਾ ਚਾਹੀਦਾ ਹੈ।
ਬਿਲਕੁਲ ਜੀ, ਇਹਨਾਂ ਨੂੰ ਇਹ ਚੀਜ਼ ਆ ਐਨਵਾਇਰਮੈਂਟ ਵਾਸਤੇ, ਦਰਿਆਵਾਂ ਨੂੰ ਜਿਉਂਦੇ ਰੱਖਣ ਵਾਸਤੇ 25% ਪਾਣੀ ਜੋ ਵੀ ਆ ਉਹਨਾਂ ਨੂੰ ਵਗਦੇ ਰੱਖਣਾ, ਪਰ ਨਹੀਂ ਰੱਖਦੇ।
ਵਗਦੇ ਨਾਲੇ ਉਹਦੇ ਨਾਲ ਧਰਤੀ ਦਾ ਪਾਣੀ ਵੀ ਰਾਜਸਥਾਨ ਨੂੰ ਪਾਣੀ ਦੇਣ ਵਾਸਤੇ ਕਰ ਰਹੇ ਆ।
ਇਹ ਤਾਂ ਜਦੋਂ ਜੀ ਜਦੋਂ ਇਹਨਾਂ ਨੇ ਜਿਹੜੀ ਬਿਜਲੀ ਬਣਾਉਣੀ ਆ
ਹੁਣ ਰਾਜਸਥਾਨ ਦਾ ਪਾਣੀ ਬੰਦ ਕਰਤਾ।
ਹੂੰ
17-18 ਹਜ਼ਾਰ ਕਿਊਸਕ ਪਾਣੀ ਛੱਡਦੇ ਆ, ਤੇ ਅਸੀਂ ਇਹਨਾਂ ਨੂੰ ਉਦੋਂ ਕਹਿੰਦੇ ਸੀ ਵੀ ਤੁਸੀਂ ਹੁਣ ਇਹਨੂੰ 50,000 60,000 ਕਰੋ, ਵੀ ਸਾਡੇ ਜਿਹੜੇ ਆ ਬੰਨ ਲੱਗੇ ਆ ਇਹ ਟੁੱਟ ਜਾਣੇ ਆ।
ਹੂੰ ਹੂੰ ਹੂੰ।
ਤੇ ਸਾਡੇ ਜਦੋਂ 2 ਮਹੀਨੇ ਪਹਿਲਾਂ ਅਸੀਂ ਹਰੀਕੇ ਹੈੱਡਵਰਕਸ ਤੇ ਧਰਨੇ ਲਾਉਂਦੇ ਰਹੇ, ਪਰ ਇਹਨਾਂ ਨੇ ਸਾਡੇ ਆਖੇ ਲਾ ਕੇ ਪਾਣੀ ਨਹੀਂ ਛੱਡਿਆ। ਕਹਿੰਦੇ ਨਹੀਂ ਵੀ ਮਤਲਬ ਅਸੀਂ ਇਦੋਂ ਬਾਅਦ ਇੰਚ ਛੱਡ ਨਹੀਂ ਸਕਦੇ।
ਅੱਛਾ, ਇਹ ਤੁਸੀਂ ਜਿਹੜਾ ਹੈਗਾ ਇਹ ਫਾਇਦੇ ਦੀ ਜਗ੍ਹਾ ਨੁਕਸਾਨ ਕਰਦਾ।
ਵੇਖੋ, ਜਿਹੜੇ ਤੇ ਸਾਡੇ ਭਰਾ ਪਰਲੇ ਪਾਸੇ ਚਲੇ ਗਏ ਉਹਨਾਂ ਦਾ ਤਾਂ ਫਾਇਦਾ ਹੋ ਗਿਆ, ਸਾਡੇ ਭਰਾ ਨੇ।
ਉਹਨਾਂ ਦਾ ਫਾਇਦਾ।
ਅਸੀਂ ਕਹਿੰਦੇ ਜੇ ਉਹ ਬਚੇ ਤੇ ਸਾਨੂੰ ਵੀ ਬਚਾਓ, ਸਾਨੂੰ ਵੀ ਬਚਾਓ, ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਦੇ, ਪਰ ਸਾਨੂੰ ਤਾਂ ਮਾਰਿਆ ਗਿਆ ਨਾ ਜੀ।
ਤੁਸੀਂ ਤਾਂ ਫਾਇਦਾ ਤਾਂ ਹੈਗਾ ਜੀ।
ਮਨਜ਼ੂਰੀ ਦਿਓ,
ਹੂੰ।
ਡੀਸਿਲਟਿੰਗ ਦੀ, ਮਾਈਨਿੰਗ ਦੀ ਮਨਜ਼ੂਰੀ ਦਿਓ।
ਮਨਜ਼ੂਰੀ
ਸਾਡੀਆਂ ਖਾਲਸਾ ਏਡ ਸਾਡੇ ਨਾਲ, ਸੰਤ ਸੀਚੇਵਾਲ ਜੀ ਸਾਡੇ ਨਾਲ, ਸਾਡਾ ਐਮਐਲਏ ਆਜ਼ਾਦ ਰਾਣਾ ਇੰਦਰ ਪ੍ਰਤਾਪ ਉਹ ਸਾਡੇ ਨਾਲ।
ਹੂੰ ਹੂੰ। ਅੱਛਾ, ਜਿਹੜਾ ਦਰਿਆ ਜਿਹੜੀ ਮਿੱਟੀ ਛੱਡ ਜੂਗਾ, ਇਹ ਰੇਤਾ ਹੁੰਦਾ ਕਿ ਕਿਸੇ ਕੰਮ ਦੀ ਨਹੀਂ ਹੁੰਦੀ ਮਿੱਟੀ?
ਨਹੀਂ ਜੀ, ਇਹ ਮਿਕਸ ਜੀ ਹੁੰਦੀ, ਰੇਤ ਵੀ ਹੁੰਦੀ ਆ, ਕਈ ਜਗ੍ਹਾ ਤੇ ਚੰਗੀ ਮੋਟੀ ਰੇਤ ਪੈ ਜਾਂਦੀ ਆ ਤੇ ਕਈ ਜਗ੍ਹਾ ਤੇ ਮਿੱਟੀ ਮਿਕਸ ਹੁੰਦੀ ਆ।
ਉਹ ਕਿਸੇ ਕੰਮ ਦੀ ਨਹੀਂ।
ਉਹ ਜੇ ਤਾਂ ਜ਼ਮੀਨ 'ਚ ਰਵੇ ਤਾਂ ਭਾਲਾ ਚੰਗੀ ਆ, ਤੇ ਜੇ ਹੁਣ ਬੰਦੇ ਦੀ ਜ਼ਮੀਨ 4-4 ਫੁੱਟ ਚੜ ਗਈ ਤੇ ਉਹਨੇ ਕਹਿਣਾ ਮੈਨੂੰ ਕਿਸੇ ਪਾਸੇ ਲਾ ਕੇ ਤੇ ਮੈਂ ਕਰਾਂ, ਉਹ ਆਉਣੀ ਵੀ ਭਰਤੀ ਦੇ ਕੰਮ, ਕਿਸੇ ਕੰਮ ਨਹੀਂ ਆਉਣੀ।
ਹਾਂ। ਹੂੰ।
ਤੇ ਰੇਤ ਹੀ ਕੱਢੇ, ਮਤਲਬ ਉੱਥੇ ਜਾ ਕੇ ਗਿਆ ਤੇ ਉਹਦੇ ਪੁਲਿਸ ਵਾਲੇ ਘੇਰ ਲੈਂਦੇ ਵੀ
ਨਾ ਮੈਂ ਦਾ ਪਰਚਾ ਦੇ ਦਿੰਦਾ।
ਪੈਲੀ ਚੋਂ ਪੈਲੀ 'ਚ ਨਹੀਂ ਕੱਢਣ ਦਿੰਦੇ। ਮੇਰੇ 13 ਕਿੱਲਿਆਂ ਦੇ ਪਿੱਛੇ ਪੈ ਗਈ 23 ਦੇ ਵਿੱਚ।
ਹੂੰ।
ਐ ਪੈਲੀ ਤੋਂ ਦੂਜੀ ਪੈਲੀ 'ਚ ਖੜਦਾ ਤੇ ਪੁਲਿਸ ਆਉਣ ਪਈ, ਆਂਦੇ ਨਹੀਂ ਇਹ ਕੰਮ ਜਾ।
ਉਹ ਤਾਂ ਕਹਿੰਦੇ ਯਾਰ।
ਇਹਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ ਜੀ।
ਚਲੋ ਕੋਈ ਨਹੀਂ, ਤੁਹਾਡੇ ਨਾਲ ਹੀ ਹੈ ਜੀ ਮਹਾਰਾਜ, ਜਿੱਥੇ ਕਹੋਗੇ ਆਪਾਂ ਤੁਹਾਡੇ ਨਾਲ ਆ ਜਾਵਾਂਗੇ, ਖੜ ਜਾਂਗੇ।
ਉਹਨਾਂ ਨੇ ਨਹੀਂ।
ਧੰਨਵਾਦ ਜੀ, ਤੁਸੀਂ ਸਾਡੇ ਕੋਲੇ ਆਏ।